ਪੰਜਾਬ ਦੇ ਲੋਕਾਂ ਵਾਸਤੇ ਦਿੱਲੀ ਨਹੀਂ ਤਾਂ ਮੋਦੀ ਵਾਸਤੇ ਵੀ ਪੰਜਾਬ ਨਹੀਂ। ਅਸੀਂ ਨਹੀਂ ਦਿੱਲੀ ਜਾ ਸਕਦੇ ਤਾਂ ਮੋਦੀ ਵੀ ਪੰਜਾਬ ਨਹੀਂ ਆ ਸਕਦਾ।
ਕਿ ਹਾਲਾਂਕਿ ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਸਾਨੂੰ ਇੱਕ ਜਗ੍ਹਾ ਦੇ ਦਿਓ, ਅਸੀਂ ਉੱਥੇ ਬੈਠ ਕੇ ਆਪਣਾ ਪ੍ਰੋਟੈਸਟ ਕਰ ਦਈਏ, ਜੋ ਸਾਡਾ ਲੋਕਤੰਤਰ ਦੇ ਵਿੱਚ ਹੱਕ ਆ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਹੋਏ ਨੇ ਔਰ ਇਹ ਅਵਸਥਾ ਫਿਲਹਾਲ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਹਾਲਾਤ ਨੇ? ਪ੍ਰਧਾਨ ਮੰਤਰੀ ਮੋਦੀ ਆਏ ਨੇ।
ਦੇਖੋ, ਜੇ ਜੇਕਰ ਪੰਜਾਬ ਦੇ ਲੋਕਾਂ ਵਾਸਤੇ ਦਿੱਲੀ ਨਹੀਂ ਤਾਂ ਮੋਦੀ ਵਾਸਤੇ ਵੀ ਪੰਜਾਬ ਨਹੀਂ। ਜੋ ਮੋਦੀ ਨੇ ਕਰਕੇ ਅਜੇ ਤੱਕ ਸਾਰੀਆਂ ਮੰਗਾਂ ਮੰਨ ਕੇ ਸਾਡੀਆਂ ਸਾਢੇ ਸੱਤ ਸੌ ਤੋਂ ਉੱਪਰ ਸ਼ਹੀਦੀਆਂ ਕਰਾਉਣ ਤੋਂ ਬਾਅਦ ਫਿਰ ਵੀ ਸਾਡੀਆਂ ਮੰਗਾਂ ਨਹੀਂ ਮੰਨੀਆਂ, ਔਰ ਸਾਨੂੰ ਜੇਕਰ ਮੰਗਾਂ ਬਣਾਉਣ ਲਈ ਗਏ ਤੇ ਸਾਡੇ ਰਸਤੇ ਰੋਕ ਕੇ ਲੈਂਟਰ ਪਾ ਕੇ ਰਸਤਿਆਂ ਦੇ ਵਿੱਚ ਔਰ ਸਾਡੇ ਕਿਸਾਨਾਂ ਦਾ ਤਸ਼ੱਦਦ ਕੀਤਾ ਔਰ ਸਾਡੇ ਸ਼ੁਭਕਰਨ ਨੂੰ ਮੌਤ ਦੀ ਘਾਟ ਉਤਾਰਿਆ, ਔਰ ਉਹਦੇ ਵਿਰੋਧ ਦੇ ਵਿੱਚ ਅੱਜ ਜੇਕਰ ਅਸੀਂ ਨਹੀਂ ਦਿੱਲੀ ਜਾ ਸਕਦੇ ਤਾਂ ਮੋਦੀ ਵੀ ਪੰਜਾਬ ਨਹੀਂ ਆ ਸਕਦਾ।
ਨਹੀਂ, ਤੁਸੀਂ ਤੁਸੀਂ ਹੁਣ ਉਹਨਾਂ ਨੂੰ ਰੋਕਣ ਜਾ ਰਹੇ ਹੋ ਜਾਂ ਉਹ ਤਾਂ ਆ ਚੁੱਕੇ ਨੇ?
ਉਹਨਾਂ ਦਾ ਵਿਰੋਧ ਕਰਨਾ ਸਾਡਾ ਫਰਜ਼ ਹੈ। ਦੇਖੋ, ਵਿਰੋਧ ਅਸੀਂ ਕਰਨਾ ਹੀ ਕਰਨਾ ਹਰ ਹਾਲਤ ਦੇ ਵਿੱਚ।
ਹਾਂ ਹਾਂ ਬਿਲਕੁਲ। ਕੀ ਕਹਿਣਾ ਤੁਹਾਡਾ?
ਸਾਡਾ ਇਹ ਕਹਿਣਾ ਵੀ ਜੇ ਨਰਿੰਦਰ ਮੋਦੀ ਸਾਡੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੰਦੇ ਤੇ ਅਸੀਂ ਵੀ ਉਹਨਾਂ ਨੂੰ ਇੱਥੇ ਆ ਕੇ ਸਵਾਲ ਪੁੱਛ ਸਕਦੇ ਹਾਂ। ਅਸੀਂ ਸਿਰਫ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ। ਉਹਨਾਂ ਨਾਲ ਆਪਣੇ ਜਿਹੜੇ ਉਹਨਾਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਧਰਨਾ ਸਾਡਾ ਚੱਕਿਆ ਸੀਗਾ, ਉਦੋਂ ਜਿਹੜੇ ਰਹਿੰਦੀਆਂ ਮੰਗਾਂ ਸੀਗੀਆਂ ਉਹਨਾਂ ਤੇ ਕਮੇਟੀ ਬਣਾਈ ਸੀਗੀ, ਉਹ ਅਜੇ ਤੱਕ ਪੂਰੀਆਂ ਨਹੀਂ ਕੀਤੀਆਂ। ਉਹ ਉਹਨਾਂ ਨਾਲ ਸਵਾਲ ਅਸੀਂ ਕਰ ਰਹੇ ਸੀ ਸ਼ਾਂਤਮਈ ਰਹਿ ਕੇ, ਕੋਈ ਸਾਡਾ ਵਾਇਲੈਂਸ ਕਰਨ ਦਾ ਕੋਈ ਇਰਾਦਾ ਨਹੀਂਗਾ, ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ।
ਬਿਲਕੁਲ ਬਿਲਕੁਲ ਪ੍ਰਦਰਸ਼ਨ ਕਰਨ ਆਏ ਹੋਏ, ਪਰ ਰੋਕ ਲਿਆ ਗਿਆ ਉਹਨਾਂ ਨੂੰ, ਜੋ ਤੁਹਾਨੂੰ ਨਜ਼ਰ ਆ ਰਿਹਾ, ਸਾਫ਼ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਭਾਈ ਸਾਹਿਬ, ਫਿਲਹਾਲ ਪਹੁੰਚੇ ਹੋ, ਪ੍ਰਦਰਸ਼ਨ ਕਰ ਰਹੇ ਹੋ, ਕੀ ਲੋੜ ਪੈ ਗਈ?
ਦੇਖੋ, ਐਸਕੇਐਮ ਵੱਲੋਂ ਅਸੀਂ ਕਾਲ ਦਿੱਤੀ ਸੀਗੀ, ਅਸੀਂ ਜਿਹੜੇ ਸਾਡੇ ਨਾਲ ਨਰਿੰਦਰ ਮੋਦੀ ਜੀ ਨੇ ਵਾਅਦਾ ਖਿਲਾਫੀ ਕੀਤੀ ਆ, ਉਹਨਾਂ ਸਵਾਲਾਂ ਦੇ ਜਵਾਬ ਲੈਣ ਦੇ ਲਈ ਅਸੀਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਕੱਲ ਪਟਿਆਲੇ ਦੇ ਵਿੱਚ ਪ੍ਰੋਟੈਸਟ ਕੀਤਾ, ਪਰ ਅੱਜ ਜਲੰਧਰ ਦੇ ਵਿੱਚ ਸਾਨੂੰ ਇੰਨਾ ਖਰਾਬ ਕੀਤਾ ਗਿਆ, ਜਲੰਧਰ ਦੇ ਆਲੇ ਦੁਆਲੇ ਹਜ਼ਾਰਾਂ ਕਿਸਾਨਾਂ ਨੂੰ ਬੇਵਜ੍ਹਾ ਪਰੇਸ਼ਾਨ ਕਰਕੇ। ਹਾਲਾਂਕਿ ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਸਾਨੂੰ ਇੱਕ ਜਗ੍ਹਾ ਦੇ ਦਿਓ, ਅਸੀਂ ਉੱਥੇ ਬੈਠ ਕੇ ਆਪਣਾ ਪ੍ਰੋਟੈਸਟ ਕਰ ਦਈਏ, ਜੋ ਸਾਡਾ ਲੋਕਤੰਤਰ ਦੇ ਵਿੱਚ ਹੱਕ ਆ। ਪਰ ਸਰਕਾਰ ਨੇ ਅੱਜ ਬਹੁਤ ਸਾਡੇ ਨਾਲ ਜਿਹੜਾ ਆ ਬੇਇਨਸਾਫੀ ਕੀਤੀ ਆ। ਦੇਖੋ, ਮੋਦੀ ਸਾਹਿਬ ਨੇ,
ਮੈਂ ਤਾਂ ਮੋਦੀ ਸਾਹਿਬ ਸੁਣਨਾ ਨਹੀਂ ਚਾਹੁੰਦੇ ਕਿ ਮੇਰਾ ਮੇਰਾ ਵਿਰੋਧ ਹੁੰਦਾ ਪਿਆ।
ਦੇਖੋ, ਜੇ ਸੁਣਨਾ ਚਾਹੁੰਦੇ ਹੁੰਦੇ ਜਾਂ ਕੁਝ ਕਹਿਣਾ ਚਾਹੁੰਦੇ ਕਿਸਾਨਾਂ ਦੇ ਹਿੱਤ ਦੇ ਹੁੰਦੇ, ਕੱਲ ਤੁਸੀਂ ਪਟਿਆਲੇ ਦੀ ਰੈਲੀ ਸਾਰੀ ਲਾਈਵ ਕੀਤੀ, ਉਹਨਾਂ ਤੋਂ ਇੱਕ ਸ਼ਬਦ ਵੀ ਜਿਹੜਾ ਕਿਸਾਨਾਂ ਲਈ ਨਹੀਂ ਬੋਲਿਆ ਗਿਆ। ਸੱਤ ਸੌ ਬੱਤੀ ਕਿਸਾਨ ਅਸੀਂ ਉੱਥੇ ਸ਼ਹੀਦ ਕਰਵਾ ਲਏ, ਇੱਥੇ ਸਾਡੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਲੋਕ
ਸ਼ਰਮਾ ਜੀ, ਮੈਂ ਹੈਰਾਨ ਆ ਇਹ ਚੀਜ਼ ਸੋਚ ਕੇ ਕਿ ਉਹ ਦਾਅਵਾ ਕਰਦੇ ਕਿ ਕਿਸਾਨ ਸਾਡਾ ਬੜਾ ਖੁਸ਼ ਹੈ, ਪੰਜਾਬ ਦਾ ਕਿਸਾਨ ਖੁਸ਼ ਹੈ। ਕਿਸਾਨ
ਬੈਠ ਕੇ ਕਿਸਾਨਾਂ ਨਾਲ ਗੱਲ ਕਰਨ, ਜੇ ਉਹ ਨਹੀਂ।
ਤੁਹਾਨੂੰ ਤੁਹਾਨੂੰ ਤਾਂ ਉਹ ਲੀਡਰਾਂ ਦੇ ਚੱਟੇ ਬੱਟੇ ਦੱਸਦੇ ਆ।
ਬਿਲਕੁਲ ਜੀ ਬਿਲਕੁਲ, ਜਿਹੜੇ ਇਹਨਾਂ ਦੇ ਲੀਡਰ, ਜਿੱਦਾਂ ਕੱਲ ਇੱਕ ਜਾਖੜ ਸਾਹਿਬ ਨੇ ਬਿਆਨ ਦਿੱਤਾ ਬਈ ਇਹ ਜਿਹੜੀਆਂ ਕੁਝ ਕਿਸਾਨ ਜਥੇਬੰਦੀਆਂ ਆਪਣੀਆਂ ਦੁਕਾਨਦਾਰੀਆਂ ਚਲਾ ਰਹੇ ਆ। ਮੈਂ ਜਾਖੜ ਜੀ ਨੂੰ ਕਹਿਣਾ ਚਾਹੁੰਦਾ, ਸਾਹਿਬ ਦੁਕਾਨਦਾਰਾਂ ਅਸੀਂ ਨਹੀਂ ਚਲਾਉਂਦੇ, ਦੁਕਾਨਾਂ ਤੁਸੀਂ ਚਲਾ ਰਹੇ ਆ। ਇੱਕ ਦੁਕਾਨ ਦੇ ਵਿੱਚ ਅੱਜ ਪ੍ਰੋਫਿਟ ਤੁਹਾਨੂੰ ਘੱਟ ਦਿਸ ਪਿਆ, ਤੁਸੀਂ ਦੌੜ ਕੇ ਦੂਜੀ ਦੁਕਾਨ ਫੜ ਲਈ। ਇਹ ਦੁਕਾਨਦਾਰ ਤੁਸੀਂ ਰਾਜਨੇਤਾ ਚਲਾਉਂਦੇ ਆ, ਨਾ ਕਿ ਕਿਸਾਨ ਚਲਾਉਂਦੇ। ਅਸੀਂ ਆਪਣੇ ਹੱਕਾਂ ਦੇ ਲਈ ਲੜ ਰਹੇ ਆ। ਸਾਡੇ ਨਾਲ ਬੀਜੇਪੀ ਨੇ ਵਾਅਦਾ ਖਿਲਾਫੀ ਕੀਤੀ ਆ, ਉਹਦੇ ਲਈ ਅਸੀਂ ਸੰਘਰਸ਼ ਜਿਹੜਾ।
ਨਹੀਂ, ਅੱਛਾ, ਹੁਣ ਤਾਂ ਤੁਹਾਨੂੰ ਫਿਰ ਤੋਂ ਉੜ ਕੇ ਰੋਕ ਲਿਆ ਗਿਆ, ਹੁਣ ਤਾਂ ਤੁਹਾਨੂੰ ਫਿਰ ਰੋਕ ਲਿਆ ਗਿਆ।
ਹਾਂਜੀ, ਕੋਈ ਨਹੀਂ ਰੋਕ ਲਿਆ ਜੀ, ਮੈਸੇਜ ਆ ਰਿਹਾ। ਸਾਨੂੰ ਤਾਂ ਰੋਕਣ ਲਈ ਅਸੀਂ ਦਸ ਕਿਲੋਮੀਟਰ ਤੋਂ ਸੰਘਰਸ਼ ਕਰਕੇ ਅੱਜ ਇੱਥੇ ਪਹੁੰਚੇ ਹਾਂ। ਸਾਡੀ ਬਹੁਤ ਵੱਡੀ ਗਿਣਤੀ ਸੀ। ਤੁਸੀਂ ਸ਼ਹਿਰ ਦੇ ਆਲੇ ਦੁਆਲੇ ਦੇਖੋ, ਹਜ਼ਾਰਾਂ ਕਿਸਾਨ ਇੱਕ ਬੈਠ ਕੇ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀ, ਅਸੀਂ ਆਪਣਾ ਜਿਹੜਾ ਆ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ, ਲੋਕਤੰਤਰ ਦੇ ਵਿੱਚ ਸਾਡਾ ਹੱਕ ਆ, ਪਰ ਸਾਨੂੰ ਕੋਈ ਵੀ ਜਗ੍ਹਾ ਨਹੀਂ ਦਿੱਤੀ। ਅੱਜ ਅਸੀਂ ਬੜੀ ਮੁਸ਼ਕਲ ਨਾਲ ਇੱਥੇ ਤੱਕ ਹੁਣ ਪਹੁੰਚੇ ਹਾਂ, ਪਰ ਅਸੀਂ ਆਪਣੀ ਜਿਹੜੀ ਆਵਾਜ਼ ਆ ਉਹ ਬੁਲੰਦ ਕਰਕੇ ਜਾਵਾਂਗੇ। ਸਾਡਾ ਹੱਕ ਬਣਦਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਆ ਦਸ ਸਾਲ, ਅਸੀਂ ਉਹਨਾਂ ਨੂੰ ਪ੍ਰਧਾਨ ਮੰਤਰੀ ਦੀ ਸੀਟ ਦਿੱਤੀ ਆ, ਸਾਡੇ ਸਵਾਲਾਂ ਦੇ ਉਹ ਜਵਾਬ ਦੇਣ।
ਜੇ ਸਵਾਲ ਪੁੱਛਣੇ ਫਿਰ ਤਾਂ ਤੁਸੀਂ ਚੱਲ ਜਾਓਗੇ ਜਾਂ ਕਿਆ ਜਾ ਕੇ ਨਹੀਂ ਰਹੇ?
ਅਸੀਂ ਜਾ ਰਹੇ ਹਾਂ ਪ੍ਰਸ਼ਾਸਨ ਮੂਹਰੇ, ਅਸੀਂ ਜਾ ਰਹੇ ਹਾਂ। ਤੁਸੀਂ ਸਾਡਾ
ਆ ਸਾਡੇ ਭਰਾ ਨਹੀਂ ਜਾਣ ਦਿੰਦੇ।
ਦੱਸੋ ਤੁਸੀਂ ਪ੍ਰਧਾਨ ਮੰਤਰੀ ਨੂੰ ਮਿਲਣ ਨਹੀਂ ਦੇ ਰਹੇ?
ਮੁੜ ਕੇ ਲੋ ਭਰਾ
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਠੀਕ, ਇਹ ਬਿਲਕੁਲ ਜਿਹੜਾ ਧੱਕਾ ਕਰ ਰਹੇ ਆ ਜੀ, ਕਿਸਾਨਾਂ ਦਾ ਬਹੁਤ ਘਾਣ ਕਰ ਰਹੀ ਹੈ ਬੀਜੇਪੀ ਪਾਰਟੀ।
ਇਹਨਾਂ ਵਿਚਾਰਿਆਂ ਨੂੰ ਵੀ ਬਾਅਦ ਚ ਤੰਗ ਕਰਦੇ ਆ, ਇਹਨਾਂ ਦੇ ਵੀ ਬੱਸ ਦਾ ਰੋਗ ਨਹੀਂਗਾ।
ਜੇ ਕਿਸਾਨਾਂ ਦੇ ਹਿੱਤ ਦੇ ਹੁੰਦੇ, ਇਹਨਾਂ ਨੂੰ ਆ ਕੇ ਵੋਟਾਂ ਨਹੀਂ ਮੰਗਣੀਆਂ ਪੈਂਦੀਆਂ। ਜੇ ਬਾਕੀ ਇਹਨਾਂ ਨੇ ਕਿਸਾਨਾਂ ਲਈ ਕੋਈ ਸਹੀ ਨੀਤੀਆਂ ਬਣਾਈਆਂ ਹੁੰਦੀਆਂ, ਲੋਕ ਆਪ ਮੁਹਾਰੇ ਇਹਨਾਂ ਨੂੰ ਵੋਟ ਪਾਉਂਦੇ। ਅੱਜ ਤੁਸੀਂ ਦੇਖੋ ਕਿੱਥੇ ਹੱਕ ਆ ਵੀ ਤੇਰਾਂ ਤਰੀਕ ਨੂੰ ਕਿਸਾਨਾਂ ਨੇ ਦਿੱਲੀ ਨੂੰ ਕੂਚ ਕਰਨਾ ਸੀ, ਨੌ ਤਰੀਕ ਨੂੰ ਬੈਰੀਕੇਡ ਲਾਤੇ, ਏਡੇ ਏਡੇ ਕਿੱਲ ਲਾਤੇ। ਕੀ ਪੰਜਾਬ ਜਿਹੜਾ ਦੇਸ਼ ਦਾ ਹਿੱਸਾ ਨਹੀਂ? ਏਡੀ ਦਾ ਜਿਹੜੀ ਤਾਰਾਂ ਦੀ ਘੇਰਾਬੰਦੀ ਪਾਕਿਸਤਾਨ ਨੇ ਨਹੀਂ ਸਾਡੇ ਲਈ ਕੀਤੀ, ਜਿਹੜੀ ਏਡੀ ਵੱਡੀ ਇਹ ਨਹੀਂ ਕਰ ਦਿੱਤੀ। ਫਿਰ ਸਿੱਧੀਆਂ ਉਹ ਹਥਿਆਰ ਵਰਤੇ ਗਏ, ਸਿੱਧੀਆਂ ਗੋਲੀਆਂ ਮਾਰੀਆਂ। ਪੰਜ ਮੁੰਡੇ ਸਾਡੇ ਇਦਾਂ ਦੇ ਜਿਹੜੀ ਬਿਲਕੁਲ ਆਪਣੀ ਅੱਖਾਂ ਗਵਾ ਚੁੱਕੇ।
ਨਹੀਂ, ਦੇਖੋ ਸ਼ਰਮਾ ਜੀ, ਹੁਣ ਹਾਲਾਤ ਇਦਾਂ ਦੇ ਆ ਕਿ ਤੁਹਾਨੂੰ ਰੋਕਿਆ ਜਾ ਰਿਹਾ ਬਾਰ-ਬਾਰ। ਹੁਣ ਇਹਨਾਂ ਸਵਾਲਾਂ ਦੇ ਜਵਾਬ ਲੈਣੇ ਕਿੱਥੋਂ ਆ ਤੇ ਕਿਵੇਂ ਲੈਣੇ ਆ?
ਕੋਈ ਨਹੀਂ, ਪ੍ਰਧਾਨ ਮੰਤਰੀ ਨਾ ਦੇਣਗੇ ਜੀ, ਲੋਕ ਲੋਕ ਇਹਨਾਂ ਨੂੰ ਸਵਾਲਾਂ ਦੇ ਜਵਾਬ ਦੇਣਗੇ। ਇੱਕ ਤਰੀਕ ਨੇੜੇ ਆ ਗਈ ਆ,
ਪਰ ਜਿਹੜਾ ਉਹਨਾਂ ਦਾ ਹਜੂਮ ਇਕੱਠਾ ਹੋਇਆ, ਜਿਹੜਾ ਉੱਥੇ ਹਜੂਮ ਇਕੱਠਾ ਹੋਇਆ, ਉਹ ਤਾਂ ਕਹਿੰਦਾ ਕਿਸਾਨ ਤਾਂ ਐਵੇਂ ਹੀ ਵਿਹਲੇ ਨੇ, ਕਹਿੰਦਾ ਜਾ ਕੇ ਬੈਠੇ ਉੱਥੇ ਇੰਨੀ ਇੰਨੇ ਚਿਰ ਨੂੰ।
ਵਿਹਲੇ ਬੈਠਣਾ ਜੀ। ਇਹ ਜਿੰਨੀਆਂ ਹੁਣ ਮੈਂ ਕਰਾਂ, ਤੁਸੀਂ ਇੱਥੇ ਜਾ ਕੇ ਲੋਕਾਂ ਤੋਂ ਵਿਊ ਤੋਂ ਲਓ ਕਿਹਦੇ ਲਈ ਆਏ ਆ। ਬਹੁਤੇ
ਪੇੜ ਨੇ, ਪੇੜ ਨੇ
ਪੇੜ ਨੇ ਪੇੜ।
ਬਹੁਤੇ ਬਹੁਤੇ ਵਿਚਾਰਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਜੇ ਅਸੀਂ ਕਿੱਥੇ ਆਏ ਆ, ਕਿਉਂ ਆਏ ਆ, ਕਿਹੜਾ ਕੈਂਡੀਡੇਟ ਆ, ਹਰਿਆਣੇ ਤੋਂ ਕਿੱਥੋਂ ਲਿਆ ਕੇ ਪੇੜ ਜਿਹੜੀ ਰੈਲੀ ਇਕੱਠ ਦਿਖਾਉਣ ਦੀ ਲੋੜ ਆ।
ਜਲੰਧਰ ਦੀ ਰੈਲੀ 'ਚ ਲੁਧਿਆਣੇ ਦੀਆਂ ਬੱਸਾਂ ਤੁਰੀਆਂ ਫਿਰਦੀਆਂ ਆ ਜਲੰਧਰ ਦੀ ਰੈਲੀ 'ਚ।
ਜੇ ਪ੍ਰਧਾਨ ਮੰਤਰੀ ਜੀ ਨੇ ਬਾਕੀ ਦੇਸ਼ ਦੇ ਕਿਸਾਨਾਂ ਲਈ, ਮਜ਼ਦੂਰਾਂ ਲਈ ਕੁਝ ਕੀਤਾ ਹੁੰਦਾ ਨਾ, ਅੱਜ ਪੇੜ ਲੋਕ ਲਿਆ ਕੇ ਇਹਨਾਂ ਨੂੰ ਰੱਛ ਦਿਖਾਉਣ ਦੀ ਲੋੜ ਨਾ ਪੈਂਦੀ। ਲੋਕੀ ਇਹਨਾਂ ਨੂੰ ਦਿੱਲੀ ਬੈਠਿਆਂ ਨੂੰ ਵੋਟਾਂ ਪਾਉਂਦੇ, ਅੱਜ ਇਹਨਾਂ ਨੂੰ ਇਦਾਂ ਆ ਕੇ ਦੌੜਨਾ ਨਾ ਪੈਂਦਾ। ਸੋ ਅਸੀਂ ਆਪਣਾ ਹੱਕ ਜਿਹੜਾ ਉਹ ਲੈ ਕੇ ਰਵਾਂਗੇ। ਜਾਇਜ਼ ਸਾਡੀਆਂ ਮੰਗਾਂ ਆ। ਅਸੀਂ ਬਿਲਕੁਲ ਪੀਸਫੁਲ ਪਹਿਲੇ ਦਿਨ ਤੋਂ ਜੋ ਅੰਦੋਲਨ ਐਸਕੇਐਮ ਨੇ ਸ਼ੁਰੂ ਕੀਤਾ ਪੀਸਫੁਲ ਰੱਖਿਆ, ਅੱਜ ਵੀ ਅਸੀਂ ਪੀਸਫੁਲ ਤਰੀਕੇ ਨਾਲ ਇੱਥੇ ਆਏ ਆ ਤੇ ਆਪਣਾ ਪੀਸਫੁਲ ਨਾਲ ਅੰਦੋਲਨ ਜਿਹੜਾ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ।
ਲੋਕਾਂ ਦੇ ਹੱਕ 'ਚ ਹੀ ਇਹ ਖੜੀ ਹੈ ਪਾਰਟੀ, ਕਹਿੰਦੇ ਖੜੀ ਕੋਈ ਨਹੀਂ, ਤੁਹਾਨੂੰ ਕੀ ਲੱਗਦਾ?
ਗੱਲ ਇਸ ਤਰ੍ਹਾਂ ਕਿ ਸਵੇਰ ਤੋਂ ਲੈ ਕੇ ਨਹੀਂ,
ਦੇਖੋ ਜੀ, ਜਿਹੜੇ ਪੇੜ ਬੰਦੇ ਇਕੱਠੇ ਕਰਕੇ ਲੈ ਕੇ ਆਏ ਆ, ਉਹ ਤਾਂ ਇਹੀ ਕਹਿਣਗੇ ਜੇ ਇਹਨਾਂ ਦੀ ਜੇਬ 'ਚ ਦਿਹਾੜੀ ਪਾਤੀ ਤੇ ਉਹਨਾਂ ਦਾ ਕਹਿਣਾ ਹੀ ਆ। ਜੇ ਇਹਨਾਂ ਦਾ ਸਭ ਕੁਝ ਉੱਜਣ ਡਿਆ, ਸਾਡੀਆਂ ਫਸਲਾਂ ਵੀ ਤੇ ਸਾਡੀਆਂ ਨਸਲਾਂ ਵੀ।
ਇੱਕ ਚੀਜ਼ ਆ, ਫਸਲਾਂ ਨਸਲਾਂ ਦੀ ਤੁਸੀਂ ਗੱਲ ਕੀਤੀ ਆ, ਜਦੋਂ ਉਹਨਾਂ ਨਾਲ ਗੱਲ ਕੀਤੀ ਐਮਐਸਪੀ ਦੀ, ਉਹ ਕਹਿੰਦੇ ਕਿ ਤੇਈ ਚੌਵੀ ਤੇ ਮੰਗਦੇ ਆ, ਉਹ ਕਾਹਨੂੰ ਦਈਏ, ਕਹਿੰਦਾ ਪੰਜ ਤੇ ਮੰਨ ਜਾਣ, ਪੰਜ ਦੀ ਬਹੁਤ ਆ ਕਹਿੰਦੇ।
ਜਿਹੜੀਆਂ ਬਾਕੀ ਫਸਲਾਂ ਕਿੱਥੇ ਜਾਣਗੀਆਂ ਜੀ?
ਉਹ ਕਹਿੰਦੇ ਹਰ ਕੋਈ ਕਹਿੰਦੇ ਹਰ ਕਹਿੰਦੇ ਹਰ ਕਿਸਾਨ ਸਾਰੀਆਂ ਫਸਲਾਂ ਨਹੀਂ ਉਗਾ ਰਿਹਾ।
ਜੀ ਸਭ ਤੋਂ ਸਭ ਤੋਂ ਵੱਧ ਸਭ ਤੋਂ ਵੱਧ ਖਰਚਾ ਜਿਹੜਾ ਆ ਰਿਹਾ, ਉਹਨਾਂ ਦੇ ਤਾਂ ਨਾਂ ਹੀ ਨਹੀਂ ਲੈਂਦੇ। ਜਿਹੜੀ ਐਮਐਸਪੀ ਆਲਰੇਡੀ ਦਿੱਤੀ ਵੀ ਆ, ਉਹੀ ਨਹੀਂ ਦੇ ਰਹੇ। ਇਹਨਾਂ ਨੇ ਮੱਕੀ ਦੀ ਇਹਨਾਂ ਨੇ ਮੱਕੀ ਤੇ ਐਮਐਸਪੀ ਦਿੱਤੀ ਆ, ਦੱਸਣ ਅੱਜ ਤੱਕ ਕਿਹਦੀ ਐਮਐਸਪੀ ਤੇ ਖਰੀਦੀ ਆ?
ਔਰ ਤੁਸੀਂ ਮੱਕੀ ਉਗਾਉਣੀ ਕਿਉਂ ਹੈ ਜਦ ਪਾਣੀ ਇੰਨਾ ਡੂੰਘਾ ਜਾ ਰਿਹਾ, ਤੁਸੀਂ ਮੱਕੀ ਝੋਨੇ 'ਚ ਹੀ ਰਹਿਣਾ ਹੈ?
ਇਹ ਬਿਲਕੁਲ ਗਲਤ ਹੈ ਜੀ ਗੱਲ ਕਿ ਮੱਕੀ ਤੇ ਪਾਣੀ ਵੱਧ ਲੱਗਦਾ। ਹਾਂ, ਝੋਨੇ ਦੀ ਆਪਾਂ ਗੱਲ ਮੰਨਦੇ ਆ, ਪਰ ਹੁਣ ਵੀ ਹੁਣ ਵੀ ਕਿਸਾਨ ਵੀ ਇਸ ਗੱਲ ਨੂੰ ਸੋਚਦਾ ਆ, ਝੋਨਾ ਨੂੰ ਬਹੁਤ ਹੋਰ ਢੰਗਾਂ ਨਾਲ ਬੀਜਣਾ ਸ਼ੁਰੂ ਕਰਤਾ ਜਿਹਦੇ ਨਾਲ ਪਾਣੀ ਘੱਟ ਲੱਗੇ।
ਨਹੀਂ, ਮੈਂ ਕਹਿੰਦਾ ਨਹੀਂ, ਪਰ ਕਿਸਾਨ ਜਿਹੜਾ ਪੰਜਾਬ ਦਾ ਉਹ ਮੱਕੀ ਝੋਨੇ ਤੇ ਹੀ ਕਿਉਂ ਰਹਿਣਾ ਚਾਹੁੰਦਾ?
ਸਰ, ਜੇ ਸਾਨੂੰ ਇਹਦੀ ਜਗ੍ਹਾ ਕੋਈ ਹੋਰ ਫਸਲ ਦੇ ਐਮਐਸਪੀ ਦੇਣ ਜਾਂ ਇਹਦੀ ਇਹਦੀ ਜਗ੍ਹਾ ਇਹਦੀ ਜਗ੍ਹਾ ਕੋਈ ਹੋਰ ਫਸਲ ਦੇਣ ਕਿ ਅਸੀਂ ਇਸ ਫਸਲ ਦਾ ਭਾਅ ਸਹੀ ਦੇਵਾਂਗੇ, ਤੇ ਸਾਨੂੰ ਕੀ ਜ਼ਰੂਰਤ ਆ?
ਗੱਲ ਇਹ ਹੈ, ਗੱਲ ਇਹ ਹੈ, ਬਿਲਕੁਲ।
ਅਸੀਂ ਉਹ ਅਸੀਂ ਜਿੱਧਰ ਨੂੰ ਜਿੱਧਰ ਸਾਨੂੰ ਮੁਨਾਫਾ ਹੋਊਗਾ ਅਸੀਂ ਜਾਵਾਂਗੇ।
ਨਹੀਂ, ਮੈਂ ਬਿਲਕੁਲ ਤੁਹਾਡੀ ਗੱਲ ਸਮਝ ਰਿਹਾ, ਪਰ ਹੁਣ ਤੁਸੀਂ ਬਹਿਣ ਦੀ ਤਿਆਰੀ ਕਰਦੇ ਪਏ ਹੋ, ਇਹ ਹੁਣ ਕਦ ਤੱਕ ਇਦਾਂ ਦਾ ਪ੍ਰੋਗਰਾਮ ਰਹੂਗਾ? ਕਦ ਤੱਕ ਤੁਸੀਂ ਬੈਠੋ?
ਜਦ ਤੱਕ ਸਾਡੇ ਪਿਛਲੇ ਸਾਥੀ ਨਾਲ ਰਲਦੇ ਆ ਅਸੀਂ ਇੱਥੇ ਰੁਕਾਂਗੇ।
ਪ੍ਰਧਾਨ ਮੰਤਰੀ ਸਾਹਿਬ ਆ ਚੁੱਕੇ ਅੰਦਰ?
ਹਾਂ ਜੀ, ਉਹ ਅਸੀਂ ਦੇਖ ਚੁੱਕੇ ਆ, ਪਰ ਇਸ ਵੇਲੇ ਪੁਲਿਸ ਫੋਰਸ ਜ਼ਿਆਦੀ ਆ, ਸਾਡੇ ਸਾਥੀ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਬਿਖਰ ਗਏ ਆ।
ਠੀਕ ਹੈ,
ਅਸੀਂ ਇਕੱਠੇ ਹੋਣ ਦਾ ਉਹਨਾਂ ਦੀ ਵੇਟ ਕਰਾਂਗੇ, ਉਸ ਤੋਂ ਬਾਅਦ ਅਗਲੀ ਰਣਨੀਤੀ।
ਉਸ ਤੋਂ ਬਾਅਦ ਠੀਕ
ਧੱਕੇ ਮਾਰੇ ਜਾ ਰਹੇ ਆ। ਬਿਲਕੁਲ ਇਹ ਪੁਲਿਸ ਪ੍ਰਸ਼ਾਸਨ ਦੀ ਬਿਲਕੁਲ ਗੁੰਡਾਗਰਦੀ ਹੈ। ਇਹ ਜਿਹੜਾ ਪ੍ਰਧਾਨ ਮੰਤਰੀ ਮੋਦੀ ਔਰ ਆਪ ਸਰਕਾਰ ਦਾ ਇਹ ਪ੍ਰਸ਼ਾਸਨ ਹੈ, ਬਿਲਕੁਲ ਫੇਲ ਹੋਇਆ, ਕਿਸਾਨਾਂ ਨਾਲ ਗੁੰਡਾਗਰਦੀ ਕਰ ਰਿਹਾ। ਸਾਡੀ ਗਿਣਤੀ ਘੱਟ ਕਰਕੇ, ਜੇ ਦਿਨ ਸਾਡੀ ਗਿਣਤੀ ਵੱਧ ਹੋਊਗੀ ਤਾਂ ਫੇਰ ਇਹੋ ਸਾਡੇ ਮੂਹਰੇ ਕੁਛ ਦੇਣਗੇ। ਹੁਣ ਹੁਣ ਸਾਡੀ ਗਿਣਤੀ ਘੱਟ ਕਰਕੇ ਸਾਡੇ ਸਾਰੇ ਕਿਸਾਨ ਜਿੰਨੇ ਵੀ ਆ, ਸਾਰੇ ਇਹਨਾਂ ਨੇ ਰਾਹ 'ਚ ਰੋਕੇ ਹੋਇਆ। ਤਕਰੀਬਨ ਦਸ ਪੰਦਰਾਂ ਹਜ਼ਾਰ ਦੇ ਕਰੀਬ ਕਿਸਾਨ ਜਿਹੜੇ ਜਲੰਧਰ ਦੇ ਆਲੇ ਦੁਆਲੇ ਸਾਰੇ ਇਹਨਾਂ ਨੇ ਜਿੰਨੇ ਨਾਕੇ ਲਾ ਕੇ ਬਲੌਕ ਕਰਕੇ ਰੱਖੇ ਹੋਏ ਆ। ਅਸੀਂ ਕਿਸੇ ਨਾ ਕਿਸੇ ਤਰ੍ਹਾਂ ਇੱਥੇ ਪਹੁੰਚਣ ਦੇ ਵਿੱਚ ਕਾਮਯਾਬ ਹੋਏ ਆ। ਅਸੀਂ ਸਿਰਫ ਕੋਈ ਵਾਇਲੈਂਸ ਕਰਨੀ ਆਏ, ਸਿਰਫ ਸਵਾਲ ਕਰਨ ਆਏ ਆ ਮੋਦੀ ਨੂੰ ਵੀ ਸਾਡੇ ਜਿਹੜੇ ਤੁਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਧਰਨਾ ਉਠਾਇਆ ਸੀਗਾ, ਉਸ ਤੋਂ ਬਾਅਦ ਜਿਹੜੀ ਕਮੇਟੀ ਬਣਾਈ ਸੀਗੀ, ਉਹਦੀ ਸਾਨੂੰ ਜਿਹੜੇ ਰਿਪੋਰਟ ਹੈ ਅੱਜ ਤੱਕ ਕਿਉਂ ਨਹੀਂ ਮਿਲੀ? ਤੁਸੀਂ ਕਹਿੰਦੇ ਐਮਐਸਪੀ ਲਾਗੂ ਕਰਾਂਗੇ, ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਉਹ ਜਿਹੜੀਆਂ ਰਹਿੰਦੀਆਂ ਮੰਗਾਂ ਵੀਹ ਵੀਹ ਜਿਹੜਾ ਆਪਣੇ ਇਲੈਕਟ੍ਰਿਸਿਟੀ ਬਿੱਲ ਆ, ਉਹਦੇ ਉੱਤੇ ਤੁਸੀਂ ਇੱਕ ਪੁਣੀ ਵੀ ਨਹੀਂ ਕੱਤੀ। ਉਲਟਾ ਜਦੋਂ ਅਸੀਂ ਦਿੱਲੀ ਜਾ ਕੇ ਹੁਣ ਆਪਣੇ ਮੰਗਾਂ ਦੇ ਹੱਕ ਵਿੱਚ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ ਤਾਂ ਤੁਸੀਂ ਸ਼ੁਭ ਕਰਨ ਸਾਡੇ ਕਿਸਾਨ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਤੁਸੀਂ ਸਾਨੂੰ ਇਸ ਤਰ੍ਹਾਂ ਬੇਵ ਕੀਤਾ ਪੰਜਾਬ ਦੇ ਕਿਸਾਨਾਂ ਨਾਲ ਵੀ ਜਿੱਦਾਂ ਅਸੀਂ ਦੂਸਰੇ ਦੇਸ਼ ਦੇ ਬਸ਼ਿੰਦੇ ਹੋਈਏ, ਤੇ ਸਾਨੂੰ ਹਰਿਆਣੇ ਦਾ ਬਾਰਡਰ ਟੱਪਣ ਨਹੀਂ ਦਿੱਤਾ, ਜਦ ਕਿ ਹਰੇਕ ਬੰਦਾ ਪਾਕਿਸਤਾਨ ਦੇ ਨਾਗਰਿਕ ਵੀ ਦਿੱਲੀ ਜਾ ਸਕਦੇ ਆ ਤਾਂ ਪੰਜਾਬ ਦੇ ਨਾਗਰਿਕ ਦਿੱਲੀ ਨਹੀਂ ਜਾ ਸਕਦੇ। ਉੱਥੇ ਕਿਹੜੇ ਕਿਹੜੇ ਬੈਰੀਕੇਡ ਲਾ ਕੇ ਕਿੰਨੇ ਕਿੰਨੇ ਤੁਸੀਂ ਅਥਰੂ ਗੈਸ ਦੇ ਗੋਲੇ ਛੱਡੇ, ਕਿੰਨਾ ਤਸ਼ੱਦਦ ਤੁਸੀਂ ਕਿਸਾਨਾਂ ਤੇ ਕੀਤਾ। ਤੁਸੀਂ ਸਾਨੂੰ ਆਪਣੇ ਦੇਸ਼ ਦੇ ਨਾਗਰਿਕ ਨਹੀਂ ਸਮਝਦੇ, ਸਾਡੇ ਤੇ ਬੇਗਾਨਗੀ ਦੀ ਭਾਵਨਾ ਆਪ ਪੈਦਾ ਕਰਦੇ, ਜਦ ਕਿ ਕਿਸਾਨ ਕਦੀ ਵੀ ਵਾਇਲੈਂਸ ਨਹੀਂ ਹੁੰਦਾ। ਅਸੀਂ ਤੇਰਾਂ ਮਹੀਨੇ ਦਿੱਲੀ ਰਹੇ ਆ, ਇੱਕ ਵਾਰੀ ਵੀ ਕਿਸੇ ਵੀ ਕਿਸਾਨ ਨੇ ਵਾਇਲੇਸ਼ਨ ਨਹੀਂ ਕੀਤੀ, ਨਾ ਅਸੀਂ ਵਾਇਲੇਸ਼ਨ ਤੇ ਵਿਸ਼ਵਾਸ ਰੱਖਦੇ ਹਾਂ।
ਠੀਕ ਹੈ, ਠੀਕ। ਕਿਸਾਨ ਜਿਹੜੇ ਨੇ ਫਿਲਹਾਲ ਸੜਕ ਦੇ ਉੱਤੇ ਆਣ ਕੇ ਬੈਠ ਗਏ ਨੇ, ਕਹਿੰਦੇ ਜਦ ਤੱਕ ਸਾਡੇ ਸਾਥੀ ਆ ਕੇ ਨਹੀਂ ਰਲਦੇ ਉਦੋਂ ਤੱਕ ਅਸੀਂ ਇੱਥੇ ਇੰਤਜ਼ਾਰ ਕਰਾਂਗੇ, ਉਸ ਤੋਂ ਬਾਅਦ ਅਗਲੀ ਤਿਆਰੀ ਕੀਤੀ ਜਾਵੇਗੀ।
Subscribe to One India channel and never miss an update.